ਐਨਡੀਏ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਲਹੂ ਪੀਣੀਆਂ ਜੋਕਾਂ ਮੁਰਦਾਬਾਦ। ਕਿਸਾਨਾਂ ਦਾ ਲਹੂ ਪੀਣੀਆਂ ਜੋਕਾਂ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਕੱਲੇ ਕੱਲੇ ਮੁੱਦੇ ਨੂੰ ਉਹਨਾਂ ਨੇ ਛੋਹਿਆ। ਸਾਨੂੰ ਪੂਰੀ ਆਸ ਆ ਇਹ ਡਟ ਕੇ ਜਿਹੜੇ ਵਿਰੋਧੀ ਪਾਰਟੀ ਹੈ, ਆਪੋਜੀਸ਼ਨ ਹੈ ਜਿਹੜੀ, ਉਹ ਜਿਹੜੇ ਕਿਸਾਨੀ ਮੰਗ ਪੱਤਰ ਦੇ ਰਿਹਾ ਇਹਨਾਂ ਦੇ ਉੱਤੇ ਉਹ ਡਟ ਕੇ ਸਰਕਾਰ ਨੂੰ ਖਤਮ ਕਰਨਗੇ। ਇਹੀ ਆਸ ਹੈ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਨਡੀਏ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਨਡੀਏ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੰਨੀਆਂ ਗਈਆਂ ਮੰਗਾਂ ਲਾਗੂ ਕਰੋ। ਲਾਗੂ ਕਰੋ, ਲਾਗੂ। ਕਿਸਾਨਾਂ ਦੀਆਂ ਮੰਨੀਆਂ ਗਈਆਂ ਮੰਗਾਂ ਲਾਗੂ ਕਰੋ। ਐਨਡੀਏ ਸਰਕਾਰ ਮੁਰਦਾਬਾਦ। ਐਨਡੀਏ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਹਾਏ, ਕੇਂਦਰ ਸਰਕਾਰ ਹਾਏ। जो हिटलर की चाल चलेगा, वो कुत्ते की मौत मरेगा। जो हिटलर की चाल चलेगा, वो कुत्ते की मौत मरेगा। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹਾਂ ਪਟਿਆਲਾ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬੈਕ ਸਾਈਡ ਗਊ ਮਾਤਾ ਚੌਂਕ ਵਿਖੇ, ਜਿੱਥੇ ਸਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਭਾਦਸੋਂ ਦੇ ਪ੍ਰਧਾਨ ਸਰਬਜੀਤ ਸਿੰਘ ਭੜੀ ਅਤੇ ਸਹਾਇਕ ਸਕੱਤਰ ਗੁਰਪ੍ਰੀਤ ਸਿੰਘ ਖਨੌੜਾ। ਆਓ ਕਰਦੇ ਹਾਂ ਗੱਲਬਾਤ। ਗੁਰਪ੍ਰੀਤ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ ਜੀ?
ਪ੍ਰੋਗਰਾਮ ਇਹ ਹੈ ਜੀ, ਜਿਹੜੀਆਂ ਕਿਸਾਨ ਮੰਗਾਂ ਸਰਕਾਰ ਨੇ ਮੰਨੀਆਂ ਸੀ ਜਦੋਂ ਅਸੀਂ ਦਿੱਲੀ ਅੰਦੋਲਨ ਖਤਮ ਕਰਕੇ ਆਏ ਸੀ, ਉੱਥੇ ਉਤਪੰਨ ਹੋਈਆਂ ਸੀ, ਉਹਨਾਂ ਨੂੰ ਸਰਕਾਰ ਨੇ ਲਾਗੂ ਨਹੀਂ ਕੀਤਾ। ਜਿਹੜੀਆਂ ਮੰਨੀਆਂ ਸੀ ਉਹਨਾਂ ਤੋਂ ਭੱਜ ਗਏ। ਪਹਿਲਾਂ ਲੜਾਈ ਸੀ ਕਿਸਾਨ ਸੜਕ ਤੇ ਲੜਦੇ ਸੀ। ਹੁਣ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਫੈਸਲਾ ਕੀਤਾ ਵੀ ਇਹਨੂੰ ਸੜਕ ਦੇ ਨਾਲ ਨਾਲ ਜਿਹੜੇ ਸਿਆਸੀ ਲੀਡਰ ਨੇ, ਜਿਹੜੇ ਸਾਡੇ ਇੱਥੋਂ ਐਮਪੀ ਚੁਣ ਕੇ ਗਏ ਨੇ ਦਿੱਲੀ, ਵੀ ਉਹ ਸਰਕਾਰ ਦੇ ਕੰਨਾਂ 'ਚ ਆਵਾਜ਼ ਦੇਣ। ਅਸੀਂ ਅੱਜ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਆਪਣੀਆਂ ਮੰਗਾਂ ਤੇ, ਵੀ ਸਾਡੀ ਜਿਹੜੀ ਆਵਾਜ਼ ਆ ਤੁਸੀਂ ਉੱਧਰ ਸੰਸਦ 'ਚ ਵੀ ਲੜੋ, ਇੱਧਰ ਅਸੀਂ ਸੜਕ ਤੇ ਵੀ ਲੜਾਂਗੇ।
ਕਿਸਾਨੀ ਨੂੰ ਲੈ ਕੇ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜੀ?
ਜਿਵੇਂ MSP ਤੇ ਲਿਖਤੀ ਜਿਹੜੀ ਕਾਨੂੰਨੀ ਗਾਰੰਟੀ ਆ, ਲਖਮੀਰਪੁਰ ਖੀਰੀ ਵਾਲੇ ਜਿਹੜੇ ਉੱਥੇ ਟਹਿਣੀ ਮਿਸਰਾ ਸੀ, ਚਲੋ ਉੱਥੇ ਲੋਕਾਂ ਨੇ ਇੱਕ ਬਹੁਤ ਵੱਡਾ ਉਹਨੂੰ ਕਰਾਰੀ ਹਾਰ ਦਿੱਤੀ ਆ ਤੇ ਹੁਣ ਉਹਦੇ ਜਿਹੜਾ ਬੇਟਾ ਉਹਨੂੰ ਸਜ਼ਾ ਹੋਵੇ ਉਹਦੇ ਸੰਬੰਧ 'ਚ ਆ। ਤੇ ਜਿਹੜੇ ਸਾਡੇ ਕਿਸਾਨ ਆਗੂ ਨੇ ਇਹਨਾਂ ਤੇ ਦਿੱਲੀ ਮੋਰਚੇ ਦੇ ਦੌਰਾਨ ਜਿਹੜੇ ਕੇਸ ਪਏ ਸੀ ਉਹ ਵਾਪਸ ਕਰਨ ਵਾਲੇ ਨੇ, ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਹੋਵੇ, ਕਿਉਂਕਿ ਜਿਹੜਾ ਕਿਸਾਨਾਂ ਤੇ ਕਰਜ਼ਾ ਜਿਹੜੇ ਕਿਸਾਨ ਨੇ ਆਪ ਨਹੀਂ ਚੜਾਇਆ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ। ਅਸੀਂ ਇਹ ਕਹਿੰਦੇ ਹਾਂ ਵੀ ਇਹ ਕਰਜ਼ਾ ਜਿਹੜਾ ਮਾਫ ਹੋਵੇ। ਇੰਨਾ ਇਹ ਉਦਯੋਗਪਤੀਆਂ ਦਾ ਕਰ ਰਹੇ ਨੇ, ਕਿਸਾਨਾਂ ਦਾ ਤਾਂ ਇੱਕ ਨਾਮ ਮਾਤਰ ਆ ਵੀ ਉਹਨੂੰ ਵੀ ਇਹ ਮਾਫ ਕਰਨ।
ਤੇ ਤੁਹਾਡੀ ਕਿਸਾਨ ਯੂਨੀਅਨ ਜਥੇਬੰਦੀ ਤੋਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਨੇ ਜੀ?
ਇਹ ਕਿਸਾਨ ਮੋਰਚੇ 'ਚ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਸਾਰੀਆਂ ਅੱਜ ਇੱਥੇ ਨਾਲ ਨੇ। ਇਹਨਾਂ ਵਿੱਚ ਇੱਕ ਸਾਨੂੰ ਵੱਡੀ ਗੱਲ ਇਹ ਆ ਵੀ ਇਹ ਸਾਰਿਆਂ ਵਿੱਚ ਸਭ ਤੋਂ ਵੱਧ ਜਿਹੜੀ ਗਿਣਤੀ ਆ ਉਹ BKU Dakaunda ਦੀ ਆ, ਜਿਹੜੀ ਚੱਲ ਰਹੀ ਆ, ਉਹਦੀ ਸਾਰਿਆਂ ਨਾਲੋਂ ਵੱਧ ਗਿਣਤੀ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਸੋ ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਭਾਦਸੋਂ ਦੇ ਸਹਾਇਕ ਸਕੱਤਰ ਗੁਰਪ੍ਰੀਤ ਸਿੰਘ ਖਨੌੜਾ। ਧੰਨਵਾਦ।
ਉਹਨਾਂ ਨੂੰ ਮੰਗ ਪੱਤਰ ਦੀਆਂ ਦੋ ਕਾਪੀਆਂ ਦਿੱਤੀਆਂ। ਇੱਕ ਹੈਗੀ ਹੈ ਜਿਹੜੀ ਅਸੀਂ ਇਹਨਾਂ ਤੋਂ ਮੰਗ ਕਰਦੇ ਕਿ ਇਹ ਪਾਰਲੀਮੈਂਟ 'ਚ ਸਾਡੇ ਕਿਸਾਨਾਂ ਦੀ ਆਵਾਜ਼ ਜ਼ੋਰ ਸ਼ੋਰ ਨਾਲ ਉਠਾਉਣ। ਦੂਜੀ ਦਿੱਤੀ ਹੈ ਪ੍ਰਧਾਨ ਮੰਤਰੀ ਦੇ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਸੰਯੁਕਤ ਕਿਸਾਨ ਮੋਰਚੇ ਦੇ ਦਫ਼ਤਰ 'ਚ ਵੀ ਈਮੇਲ ਕਰਕੇ ਉਹਦੇ ਦਫ਼ਤਰ 'ਚ ਜਮ੍ਹਾਂ ਕਰਾ ਕੇ ਟਾਈਮ ਮੰਗਿਆ ਕਿ ਮਹਾਰਾਜ ਸਾਨੂੰ ਟਾਈਮ ਦਿਓ, ਤੀਜੀ ਟਰਮ ਹੋ ਗਈ, ਤੁਸੀਂ ਸਾਡੀ ਗੱਲ ਨਹੀਂ ਸੁਣ ਰਹੇ। ਔਰ ਅਸੀਂ ਆਪਣੇ ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਸ ਰਾਹੀਂ, ਚਾਹੇ ਲੋਕ ਸਭਾ ਚਾਹੇ ਰਾਜ ਸਭਾ, ਚਾਹੇ ਹਾਕਮ ਪਾਰਟੀ ਦੇ ਨੇ ਚਾਹੇ ਵਿਰੋਧੀ ਪਾਰਟੀਆਂ ਦੇ, ਉਹਨਾਂ ਨੂੰ ਵੀ ਅੱਜ ਇੱਕ ਕਾਪੀ ਦੇ ਰਹੇ ਹਾਂ ਕਿ ਉਹ ਪ੍ਰਧਾਨ ਮੰਤਰੀ ਕੋਲੇ ਇਹ ਗੱਲ ਕਹਿਣ ਕਿ ਕਿਸਾਨ ਜਥੇਬੰਦੀਆਂ ਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ, ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਕੀਤਾ ਜਾਵੇ। ਤੋ ਡਾਕਟਰ ਗਾਂਧੀ ਹੁਣ ਆਪਾਂ ਨੂੰ ਇਸ ਮਾਮਲੇ ਤੇ ਸੰਬੋਧਨ ਹੋਣਗੇ। ਮੰਗ ਪੱਤਰ ਉਹਨਾਂ ਨੇ ਜਥੇਬੰਦੀਆਂ ਦੇ ਆਗੂਆਂ ਤੋਂ ਰਿਸੀਵ ਕਰ ਲਿਆ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਮੁਖਾਤਬ ਹੋਣ।
ਸੰਯੁਕਤ ਮੋਰਚੇ ਦੇ ਹਿੱਸੇ ਵਜੋਂ ਵੀ ਅਲੱਗ ਕਿਰਤੀ ਕਿਸਾਨ ਯੂਨੀਅਨ, ਬੂਟਾ ਸਿੰਘ ਸ਼ਾਦੀਪੁਰ ਦੀ ਯੂਨੀਅਨ, ਡਕੌਂਦਾ ਯੂਨੀਅਨ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ SKM ਦਾ ਪਾਰਟ ਨੇ, ਉਹਨਾਂ ਦੇ ਨੁਮਾਇੰਦੇ, ਉਹਨਾਂ ਦੇ ਵਰਕਰ ਮੇਰੇ ਕੋਲ ਪਹੁੰਚੇ ਨੇ। ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਇਹ ਸਾਰੇ ਸੌਰੀ ਰਾਜੇਵਾਲ ਸਾਹਿਬ ਦੀ ਜਿਹੜੀਆਂ ਨਾ ਸਿਰਫ ਅਧੂਰੇ ਤੌਰ ਤੇ ਮੰਨੀਆਂ ਗਈਆਂ ਸੀ, ਬਲਕਿ ਜੋ ਮੰਨੀਆਂ ਵੀ ਗਈਆਂ ਸੀਗਾ ਉਹਨਾਂ ਤੇ ਅਮਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ। ਮੈਂ ਸਮਝਦਾ ਕਿ ਮੈਂ ਤੁਹਾਡੇ ਇਸ ਮਸਲੇ ਤੇ ਪਿਛਲੀ ਵਾਰ ਵੀ ਲਗਾਤਾਰ ਪੰਜਾਬ ਦੀ ਕਿਸਾਨੀ ਦੇ ਸੰਕਟ ਬਾਰੇ ਪਾਰਲੀਮੈਂਟ 'ਚ ਆਵਾਜ਼ ਬੁਲੰਦ ਕਰਦਾ ਰਿਹਾ। ਉਹਦੇ ਮਾਮਲੇ ਸਾਰੀਆਂ ਮੇਰੀਆਂ ਰਿਕਾਰਡਿੰਗਾਂ ਪਾਰਲੀਮੈਂਟ ਦੇ ਰਿਕਾਰਡ ਵਿੱਚ ਦਰਜ ਨੇ।
ਤੇ ਜੋ ਹਿੰਦੁਸਤਾਨ ਵਿੱਚ ਕਾਰਪੋਰੇਟ ਸੈਕਟਰ ਹੈਗਾ ਆ, ਅੰਬਾਨੀ ਅਡਾਨੀ ਨੇ, ਉਹਨਾਂ ਦੀ ਜੋ ਅੱਖ ਹੈਗੀ ਹੈ, ਉਹ ਪੰਜਾਬ ਵਰਗੇ ਜੋ ਜ਼ਰਖੇਜ਼ ਖਿੱਤੇ ਨੇ ਉਹਨਾਂ ਉੱਤੇ ਪਈ ਹੋਈ ਹੈਗੀ ਹੈ। ਉਹ ਹਿੰਦੁਸਤਾਨ ਦੀ ਜੋ ਵੈਲਥ ਜਨਰੇਸ਼ਨ ਦਾ, ਜੋ ਪੈਸਾ ਕਮਾਉਣ ਦਾ, ਪੈਸਾ ਪੈਦਾ ਕਰਨ ਦਾ ਇੱਕ ਬਹੁਤ ਵੱਡਾ ਸਰੋਤ ਐਗਰੀਕਲਚਰ ਸੈਕਟਰ ਹੈ, ਉਹਨੂੰ ਹਥਿਆਣਾ ਚਾਹੁੰਦੇ ਨੇ ਤੇ ਸਮੁੱਚੇ ਖੇਤੀ ਉਤਪਾਦਨ, ਖੇਤੀ ਭੰਡਾਰਨ ਤੇ ਖੇਤੀ ਵਪਾਰ ਉੱਤੇ ਕਬਜ਼ਾ ਕਰਕੇ ਇਹ ਅਰਬਾਂ ਖਰਬਾਂ ਰੁਪਏ ਦੇ ਕਾਰੋਬਾਰ ਤੋਂ ਕਿਸਾਨਾਂ ਨੂੰ ਬਾਹਰ ਕੱਢ ਕੇ ਉਹ ਖੁਦ ਕਾਬਜ਼ ਹੋਣਾ ਚਾਹੁੰਦੇ ਨੇ, ਜਿਸ ਲਈ ਮੋਦੀ ਸਰਕਾਰ ਦੀ ਲਗਾਤਾਰ ਜਿਹੜੀ ਸਾਂਠ-ਗਾਂਠ ਹੈ ਉਹ ਜ਼ਾਹਰ ਹੈਗੀ ਹੈ। ਜੋ ਤਿੰਨ ਕਾਲੇ ਕਾਨੂੰਨ ਆਏ ਸੀਗੇ, ਉਸੇ ਕੋਸ਼ਿਸ਼ ਦਾ ਸਿੱਟਾ ਸੀਗੇ ਜੋ ਸਾਡੇ ਬਹਾਦਰ ਕਿਸਾਨਾਂ ਨੇ ਪੰਜਾਬ, ਹਰਿਆਣਾ, ਪੱਛਮੀ ਯੂਪੀ, ਉੱਤਰਾਖੰਡ, ਰਾਜਸਥਾਨ ਦੇ ਬਹਾਦਰ ਕਿਸਾਨਾਂ ਨੇ ਲਗਾਤਾਰ 1.5 ਸਾਲ ਤੋਂ ਵੱਧ ਸਮਾਂ ਦਿੱਲੀ ਦੀ ਬਰੂਹਾਂ ਤੇ ਅੱਤ ਮਾੜੇ ਮੌਸਮਾਂ ਵਿੱਚ, ਮੀਂਹਾਂ, ਝੱਖੜਾਂ, ਹਨੇਰੀਆਂ ਵਿੱਚ ਉੱਥੇ ਬੈਠ ਕੇ ਜੋ ਦੁਨੀਆ ਭਰ ਦਾ ਸਭ ਤੋਂ ਵੱਡਾ ਲੰਮਾ ਸੰਘਰਸ਼, ਸ਼ਾਂਤਮਈ ਸੰਘਰਸ਼ ਦੀ ਮਿਸਾਲ ਪੈਦਾ ਕੀਤੀ ਹੈ।